ਸ਼ਬਦ ਸਾਡੇ ਜੀਵਨ ਨੂੰ ਕਿਵੇਂ ਬਦਲਦੇ ਹਨ? ਸ਼ਬਦਾਂ ਦੀ ਤਾਕਤ, ਸ਼ਬਦਾਂ ਦੀ ਸ਼ਕਤੀ ਕੀ ਹੈ? ਇਹ ਜਾਣਨ ਲਈ ਆਪਾਂ ਇੱਕ ਛੋਟੀ ਜਿਹੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋਚ ਵਿਚਾਰ ਟੀਵੀ ਨੂੰ ਜੇਕਰ ਹੁਣ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ, ਤਾਂ ਕਿ ਆਪਣੀ ਸਾਂਝ ਬਣੀ ਰਹੇ। ਇਸ ਚੈਨਲ ਤੇ ਆਪਾਂ ਸਿਹਤ, ਜੀਵਨ ਅਤੇ ਜ਼ਿੰਦਗੀ ਸੰਬੰਧੀ ਕੰਮ ਆਉਣ ਵਾਲੀਆਂ ਗੱਲਾਂ ਬਾਤਾਂ ਦੀ ਸਾਂਝ ਤੁਹਾਡੇ ਨਾਲ ਪਾਉਂਦੇ ਹਾਂ। ਕਹਾਣੀ ਕੁਝ ਇਸ ਤਰ੍ਹਾਂ ਹੈ ਕਿ ਇੱਕ ਨਗਰ ਤੋਂ ਦੂਰ ਦੁਰਾਡੇ ਇੱਕ ਪਹਾੜੀ ਜੰਗਲੀ ਇਲਾਕੇ ਵਿੱਚ ਇੱਕ ਝੌਂਪੜੀ ਬਣਾ ਕੇ, ਝੁੱਗੀ ਬਣਾ ਕੇ ਇੱਕ ਫਕੀਰ ਰਹਿੰਦਾ ਸੀ। ਕੱਕਰ ਦੇ ਦਿਨ ਸਨ, ਪਾਲੇ ਦੇ ਦਿਨ ਸਨ ਤੇ ਉਹਨਾਂ ਦਿਨਾਂ ਵਿੱਚ ਕਹਿਰ ਦੀ ਸਰਦੀ ਪੈ ਰਹੀ ਸੀ। ਰਾਤ ਪੈਂਦੇ ਕੱਕਰ ਦੌਰਾਨ ਇੰਨਾ ਹਨੇਰਾ ਸੰਘਣਾ ਹੋ ਜਾਂਦਾ ਕਿ ਹੱਥ ਨੂੰ ਹੱਥ ਨਹੀਂ ਦਿਸਦਾ ਸੀ। ਉਸ ਠੰਡੀ ਰਾਤ ਨੂੰ ਸੌਣ ਲੱਗਿਆਂ ਫਕੀਰ ਨੇ ਆਪਣੀ ਝੌਂਪੜੀ ਵਿੱਚ ਅੱਗ ਬਾਲੀ ਤਾਂ ਕਿ ਕੁਝ ਨਿੱਘ ਕੀਤਾ ਜਾ ਸਕੇ, ਤੇ ਰਾਤ ਨੂੰ ਉਹਦੇ ਕੋਲ ਜੋ ਕੁਝ ਖਾਣ ਪੀਣ ਲਈ ਸੀ ਉਹ ਉਹਨੇ ਖਾਧਾ ਤੇ ਕੰਬਲ ਲੈ ਕੇ ਸੌਂ ਗਿਆ। ਬੜੀ ਬੇਫਿਕਰੀ ਦੇ ਆਲਮ ਵਿੱਚ ਸੌਂ ਗਿਆ। ਜਦੋਂ ਫਕੀਰ ਆਪਣੀ ਝੌਂਪੜੀ ਵਿੱਚ ਸੌਂ ਰਿਹਾ ਸੀ ਤਾਂ ਅੱਧੀ ਕੁ ਰਾਤ ਨੂੰ ਫਕੀਰ ਨੂੰ ਕੁਝ ਖੜਾਕ ਸੁਣਾਈ ਦਿੱਤਾ। ਖੜਾਕ ਸੁਣ ਕੇ ਫਕੀਰ ਉੱਠ ਪਿਆ, ਉਹਦੀ ਅੱਖ ਖੁੱਲ੍ਹ ਗਈ। ਉਹਨੇ ਦੇਖਿਆ ਕਿ ਇੱਕ ਚੋਰ ਚੋਰੀ ਕਰਨ ਦੀ ਮਨਸ਼ਾ ਨਾਲ ਫਕੀਰ ਦੀ ਝੌਂਪੜੀ ਵਿੱਚ ਆ ਗਿਆ ਸੀ। ਫਕੀਰ ਨੇ ਚੋਰ ਨੂੰ ਪੁੱਛਿਆ ਕਿ ਤੂੰ ਕੌਣ ਏ? ਇਸ ਤੇ ਚੋਰ ਕੁਝ ਨਾ ਬੋਲਿਆ। ਡਰ ਕੇ ਚੋਰ ਨੇ ਆਪਣਾ ਹਥਿਆਰ, ਆਪਣਾ ਛੁਰਾ ਕੱਢ ਲਿਆ। ਤਾਂ ਫਕੀਰ ਫਿਰ ਬੋਲਿਆ ਕਿ ਇਸ ਨੂੰ ਕੱਢਣ ਦੀ ਲੋੜ ਨਹੀਂ, ਤੂੰ ਬੜੇ ਸ਼ਰੀਫ ਬੰਦੇ ਦੇ ਘਰ ਵਿੱਚ ਆਇਆ ਹੈ, ਇੱਥੇ ਤੈਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ, ਕੋਈ ਖਤਰਾ ਨਹੀਂ। ਚੋਰ ਨੂੰ ਕਹਿਣਾ ਪਿਆ ਕਿ ਮੈਂ ਕੱਕਰ ਭਰੀ ਇਸ ਠੰਡੀ ਰਾਤ ਨੂੰ ਚੋਰੀ ਕਰਨ ਦੀ ਮਨਸ਼ਾ ਨਾਲ ਆਇਆ ਸੀ, ਪਰ ਤੁਹਾਡੇ ਤਾਂ ਆਪਣੇ ਕੋਲ ਕੁਝ ਨਹੀਂ, ਮੈਂ ਚੋਰੀ ਕੀ ਕਰਨੀ ਹੈ? ਇਹ ਕਹਿ ਕੇ ਚੋਰ ਵਾਪਸ ਪਰਤਣ ਲੱਗਾ। ਤਾਂ ਦਰਵਾਜ਼ੇ ਤੋਂ ਜਦੋਂ ਬਾਹਰ ਹੋਣ ਹੀ ਲੱਗਾ ਸੀ ਤਾਂ ਫਕੀਰ ਨੇ ਉਸ ਨੂੰ ਮਗਰੋਂ ਆਵਾਜ਼ ਮਾਰੀ, ਗੱਲ ਸੁਣ, ਹੁਣ ਤੂੰ ਇੰਨੀ ਠੰਡੀ ਰਾਤ ਵਿੱਚ ਇੰਨੀ ਦੂਰ ਤੋਂ ਕੁਝ ਆਸ ਲੈ ਕੇ ਆਇਆ ਹੈ ਤਾਂ ਖਾਲੀ ਨਾ ਜਾ। ਆ ਲੈ, ਆ ਕੰਬਲ ਹੈ ਮੇਰੇ ਕੋਲ, ਇਹ ਲੈ ਜਾ, ਖਾਲੀ ਨਾ ਜਾ ਤੇ ਮੈਂ ਤੈਨੂੰ ਨਿਰਾਸ਼ ਕਰਕੇ ਨਹੀਂ ਭੇਜਣਾ ਚਾਹੁੰਦਾ।
ਚੋਰ ਨੇ ਇੱਕ ਪਲ ਤਾਂ ਸੋਚਿਆ ਹੋਵੇਗਾ ਕਿ ਹੁਣ ਤੱਕ ਕਿੰਨੀਆਂ ਚੋਰੀਆਂ ਕੀਤੀਆਂ, ਕਿੰਨੇ ਲੋਕਾਂ ਦੇ ਘਰ ਭੰਨੇ, ਕਈ ਵਾਰ ਫੜਿਆ ਵੀ ਗਿਆ, ਕਿੰਨੀ ਵਾਰ ਕੁੱਟ ਮਾਰ ਹੋਈ, ਪਰ ਇਹ ਅਜੀਬ ਬੰਦਾ ਹੈ, ਕਹਿ ਰਿਹਾ ਹੈ ਕਿ ਖਾਲੀ ਹੱਥ ਨਾ ਜਾ, ਕਹਿ ਰਿਹਾ ਹੈ ਕਿ ਇੰਨੀ ਦੂਰ ਤੋਂ ਇੰਨੀ ਆਸ ਨਾਲ ਆਇਆ ਹੈ ਤਾਂ ਖਾਲੀ ਹੱਥੀਂ ਨਾ ਜਾ, ਕੁਝ ਤਾਂ ਲੈਂਦਾ ਜਾ। ਚੋਰ ਰੁਕਿਆ। ਫਕੀਰ ਨੇ ਉਸ ਨੂੰ ਠੰਡੀ ਰਾਤ ਵਿੱਚ ਆਪਣੇ ਤੋਂ ਲਾਹ ਕੇ ਆਪਣਾ ਕੰਬਲ ਉਹਨੂੰ ਦੇ ਦਿੱਤਾ ਤੇ ਕੰਬਲ ਲੈ ਕੇ ਜਦੋਂ ਚੋਰ ਤੁਰਨ ਲੱਗਾ ਤੇ ਚੋਰ ਦਾ ਤੁਰਨ ਦਾ ਹੀਆ ਨਾ ਪਿਆ। ਜਿਵੇਂ ਉਹਦੇ ਅੰਦਰ ਕੁਝ ਇਨਸਾਨੀਅਤ ਜਗੀ ਹੋਵੇਗੀ, ਜਿਵੇਂ ਉਹਦੇ ਹਿਰਦੇ ਨੇ ਫਕੀਰ ਤੋਂ ਪੁੱਛਿਆ ਕਿ ਠੰਡੀ ਰਾਤ ਹੈ, ਤੁਸੀਂ ਕੀ ਕਰੋਗੇ? ਚੋਰ ਦੀ ਚੁੱਪ ਵੇਖ ਕੇ ਫਕੀਰ ਫਿਰ ਬੋਲਿਆ ਕਿ ਤੂੰ ਫਿਕਰ ਨਾ ਕਰ, ਮੇਰੇ ਕੋਲ ਬਾਲਣ ਪਿਆ ਹੈ, ਮੈਂ ਸਵੇਰ ਹੋਣ ਤੱਕ ਅੱਗ ਬਾਲ ਕੇ ਗੁਜ਼ਾਰਾ ਕਰ ਲਵਾਂਗਾ, ਕਿਰਪਾ ਕਰ ਤੇ ਮੇਰੀ ਇਹ ਭੇਟ ਸਵੀਕਾਰ ਕਰ। ਸਵੇਰੇ ਫਿਰ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਲੀੜੇ ਕੱਪੜੇ ਦਾ ਪ੍ਰਬੰਧ ਹੋ ਜਾਏਗਾ ਤੇ ਤੂੰ ਖਾਲੀ ਹੱਥ ਨਾ ਜਾ। ਚੋਰ ਕੰਬਲ ਲੈ ਕੇ ਤੁਰ ਪਿਆ। ਦਰਵਾਜ਼ੇ ਤੋਂ ਬਾਹਰ ਹੋਇਆ ਤਾਂ ਫਕੀਰ ਨੇ ਫਿਰ ਆਵਾਜ਼ ਦਿੱਤੀ, ਉਹ ਭਲਿਆ ਲੋਕਾ, ਇੰਜ ਨਾ ਕਰ, ਇਸ ਤਰ੍ਹਾਂ ਕਰਨਾ ਠੀਕ ਨਹੀਂ, ਜਾਂਦਾ ਜਾਂਦਾ ਮੇਰਾ ਧੰਨਵਾਦ ਕਰਦਾ ਜਾ ਤੇ ਦੂਜਾ ਝੌਂਪੜੀ ਦਾ ਬੂਹਾ ਜਿਹੜਾ ਹੈ ਉਹ ਬੰਦ ਕਰਕੇ ਜਾ। ਚੋਰ ਨੇ ਫਕੀਰ ਦਾ ਧੰਨਵਾਦ ਕੀਤਾ, ਝੌਂਪੜੀ ਦਾ ਬੂਹਾ ਬੰਦ ਕੀਤਾ ਤੇ ਚਲਾ ਗਿਆ। ਸਾਲ ਬੀਤੇ, ਉਹ ਚੋਰ ਚੋਰੀਆਂ ਕਰਦਾ ਰਿਹਾ ਤੇ ਇੱਕ ਦਿਨ ਫੜਿਆ ਗਿਆ। ਉਹਨੂੰ ਫੜ ਕੇ ਰਾਜੇ ਦੇ ਪੇਸ਼ ਕੀਤਾ ਗਿਆ ਤੇ ਚੋਰੀ ਦਾ ਬਹੁਤ ਸਾਰਾ ਸਮਾਨ ਤੇ ਉਸ ਫਕੀਰ ਤੋਂ ਲਿਆਂਦਾ ਹੋਇਆ ਉਹ ਕੰਬਲ ਉਹ ਵੀ ਫੜਿਆ ਗਿਆ। ਉਸ ਨੂੰ ਸਖਤ ਸਜ਼ਾ ਸੁਣਾਈ ਜਾਣੀ ਸੀ, ਪਰ ਕੁਝ ਢੰਗ ਦੀਆਂ ਗਵਾਹੀਆਂ ਨਹੀਂ ਲੱਭ ਰਹੀਆਂ ਸਨ। ਆਖਰ ਗੱਲ ਕੰਬਲ ਤੇ ਆਈ। ਰਾਜੇ ਨੇ ਚੋਰ ਨੂੰ ਪੁੱਛਿਆ ਕਿ ਇਹ ਕੰਬਲ ਕਿੱਥੋਂ ਚੋਰੀ ਕੀਤਾ ਹੈ? ਚੋਰ ਨੇ ਕਿਹਾ ਕਿ ਇਹ ਤਾਂ ਮੈਂ ਫਲਾਣੇ ਫਕੀਰ ਦਾ ਤੋਂ ਕੰਬਲ ਲਿਆ ਸੀ, ਇਹ ਫਲਾਣੇ ਫਕੀਰ ਦਾ ਕੰਬਲ ਹੈ। ਰਾਜਾ ਜਿਹੜਾ ਸੀ ਉਹ ਫਕੀਰ ਨੂੰ ਜਾਣਦਾ ਸੀ ਕਿ ਉਹ ਫਕੀਰ ਕਦੇ ਵੀ ਝੂਠ ਬੋਲਣ ਵਾਲਾ ਨਹੀਂ। ਫਕੀਰ ਜੇਕਰ ਕਹਿੰਦਾ ਕਿ ਇਹ ਕੰਬਲ ਮੇਰਾ ਹੈ ਤੇ ਇਸਨੇ ਚੋਰੀ ਕੀਤਾ ਹੈ, ਤਾਂ ਚੋਰ ਨੂੰ ਸਖਤ ਸਜ਼ਾ ਸੁਣਾਈ ਜਾਣੀ ਸੀ। ਫਕੀਰ ਦੀ ਗਵਾਹੀ ਹੋਈ। ਫਕੀਰ ਨੇ ਕੰਬਲ ਨੂੰ ਪਹਿਚਾਨ ਲਿਆ ਤੇ ਉਸਨੇ ਕਿਹਾ ਕਿ ਇਹ ਕੰਬਲ ਤਾਂ ਮੇਰਾ ਸੀ, ਪਰ ਇਹ ਕੰਬਲ ਤਾਂ ਮੈਂ ਖੁਦ ਇਸ ਨੂੰ ਦਿੱਤਾ ਹੈ। ਇਹ ਤਾਂ ਬੜਾ ਭਲਾ ਪੁਰਸ਼ ਸੀ, ਇਹ ਤਾਂ ਵਾਪਸ ਚੱਲਿਆ ਸੀ ਤੇ ਮੈਂ ਇਹਨੂੰ ਦੁਬਾਰਾ ਆਵਾਜ਼ ਮਾਰ ਕੇ ਕੰਬਲ ਦਿੱਤਾ ਹੈ, ਤੇ ਜਦੋਂ ਮੈਂ ਇਹਨੂੰ ਕੰਬਲ ਦਿੱਤਾ ਸੀ ਤੇ ਇਹਨੇ ਮੇਰਾ ਧੰਨਵਾਦ ਵੀ ਕੀਤਾ ਸੀ। ਜਦੋਂ ਇਸਨੇ ਮੇਰਾ ਧੰਨਵਾਦ ਹੀ ਕਰ ਦਿੱਤਾ ਤਾਂ ਗੱਲ ਖਤਮ ਹੋ ਗਈ। ਮੈਂ ਕੰਬਲ ਦਿੱਤਾ ਤੇ ਇਸਨੇ ਧੰਨਵਾਦ ਕਰ ਦਿੱਤਾ, ਹਿਸਾਬ ਬਰਾਬਰ।
ਇਸ ਵਿੱਚ ਇਹ ਦੋਸ਼ੀ ਨਹੀਂ, ਸਗੋਂ ਇਹ ਤਾਂ ਵਾਪਸ ਚੱਲਿਆ ਸੀ ਤੇ ਇੱਕ ਤਰ੍ਹਾਂ ਨਾਲ ਇਹਨੇ ਮੇਰੀ ਭੇਟਾ ਨੂੰ ਸਵੀਕਾਰ ਕੀਤਾ ਹੈ। ਫਕੀਰ ਦੇ ਇੰਨੀ ਕਹਿਣ ਦੀ ਗੱਲ ਸੀ ਕਿ ਰਾਜੇ ਨੇ ਚੋਰ ਨੂੰ ਬਰੀ ਕਰ ਦਿੱਤਾ। ਕੰਬਲ ਲਿਜਾਣ ਲੱਗਿਆਂ ਚੋਰ ਵੱਲੋਂ ਬੋਲੇ ਇੱਕੋ ਇੱਕ ਸ਼ਬਦ, ਧੰਨਵਾਦ। ਧੰਨਵਾਦ ਸ਼ਬਦ ਨੇ ਚੋਰ ਦੀ ਜਾਨ ਬਚਾ ਲਈ ਸੀ। ਉਸ ਸਮੇਂ ਚੋਰ ਇਹ ਗੱਲ ਸ਼ਾਇਦ ਨਹੀਂ ਜਾਣਦਾ ਸੀ, ਨਹੀਂ ਸਮਝਦਾ ਸੀ, ਪਰ ਉਹ ਫਕੀਰ ਸ਼ਬਦਾਂ ਦੀ ਤਾਕਤ ਨੂੰ ਸਮਝਦਾ ਸੀ। ਅਦਾਲਤ ਸਮਾਪਤ ਹੋਈ, ਫਕੀਰ ਅਦਾਲਤ ਵਿੱਚੋਂ ਬਾਹਰ ਨਿਕਲਿਆ ਤਾਂ ਚੋਰ ਵੀ ਫਕੀਰ ਦੇ ਮਗਰ ਹੋ ਤੁਰਿਆ। ਉਸ ਕਿਹਾ ਕਿ ਮੈਂ ਅੱਜ ਤੋਂ ਤੁਹਾਡਾ ਮੁਰੀਦ ਹੋ ਗਿਆ ਹਾਂ। ਤੁਹਾਡੇ ਵਿਹਾਰ ਨੇ, ਤੁਹਾਡੇ ਵਿਚਾਰ ਨੇ ਤੇ ਤੁਹਾਡੇ ਦੁਆਰਾ ਬੋਲੇ ਸ਼ਬਦਾਂ ਨੇ ਮੇਰੇ ਅੰਦਰ ਚਾਨਣ ਕਰ ਦਿੱਤਾ ਹੈ। ਅੱਜ ਤੋਂ ਮਗਰੋਂ ਮੈਂ ਚੋਰੀ ਨਹੀਂ ਕਰਾਂਗਾ, ਸੱਚ ਦੇ ਰਾਹ ਤੇ ਚੱਲਾਂਗਾ ਅਤੇ ਆਪਣੇ ਆਪ ਨੂੰ ਚੰਗਾ ਇਨਸਾਨ ਬਣਾਉਣ ਦੀ ਕੋਸ਼ਿਸ਼ ਕਰਾਂਗਾ। ਇਹ ਆ ਸ਼ਬਦਾਂ ਦੀ ਸ਼ਕਤੀ। ਸ਼ਬਦਾਂ ਦੀ ਸ਼ਕਤੀ, ਸ਼ਬਦਾਂ ਦੀ ਤਾਕਤ ਬਹੁਤ ਵੱਡੀ ਤਾਕਤ ਹੈ। ਅੱਜ ਤੋਂ ਕੋਈ ਤੇਈ ਸੌ ਸਾਲ ਪਹਿਲਾਂ ਸੰਗਲਾਂ ਦੇ ਵਿੱਚ ਬੱਝੇ ਹੋਏ ਪੋਰਸ ਨੂੰ ਜਦੋਂ ਸਿਕੰਦਰ ਦੀ ਫੌਜ ਨੇ ਸਿਕੰਦਰ ਦੇ ਸਾਹਮਣੇ ਲਿਜਾ ਕੇ ਪੇਸ਼ ਕੀਤਾ, ਤਾਂ ਸਿਕੰਦਰ ਨੇ ਪੋਰਸ ਨੂੰ ਪੁੱਛਿਆ ਕਿ ਤੇਰੇ ਨਾਲ ਮੈਂ ਕਿਹੋ ਜਿਹਾ ਵਿਹਾਰ ਕਰਾਂ? ਤਾਂ ਪੋਰਸ ਦੇ ਬੋਲੇ ਹੋਏ ਇੱਕੋ ਵਾਕ ਨੇ ਉਹਦਾ ਰਾਜ ਭਾਗ ਉਹਨੂੰ ਵਾਪਸ ਦਵਾ ਦਿੱਤਾ। ਪੋਰਸ ਬੋਲਿਆ ਕਿ ਮੇਰੇ ਨਾਲ ਧੌਣ ਉੱਚੀ ਕਰਕੇ ਬੜੇ ਸਵੈਮਾਨ ਨਾਲ ਪੋਰਸ ਨੇ ਕਿਹਾ ਕਿ ਮੇਰੇ ਨਾਲ ਉਹ ਵਿਹਾਰ ਕਰ ਜਿਹੜਾ ਇੱਕ ਰਾਜੇ ਨੂੰ ਦੂਜੇ ਰਾਜੇ ਨਾਲ ਕਰਨਾ ਚਾਹੀਦਾ ਹੈ। ਇਹ ਸ਼ਬਦ ਅੱਜ ਤੋਂ ਤੇਈ ਸੌ ਸਾਲ ਪਹਿਲਾਂ ਬੋਲੇ ਗਏ, ਪਰ ਇਹਨਾਂ ਸ਼ਬਦਾਂ ਦੀ ਮਹੱਤਤਾ ਕਿੰਨੀ ਹੈ। ਕਹਿੰਦੇ ਆ ਕਿ ਪੱਥਰ ਖੁਰ ਜਾਂਦੇ ਆ ਪਰ ਸ਼ਬਦ ਨਹੀਂ ਖੁਰਦੇ। ਸੋ ਸਾਡੇ ਗੁਰੂ ਸਾਹਿਬਾਨ ਨੇ ਵੀ ਸਾਨੂੰ ਇਹ ਤਾਕੀਦ ਕੀਤੀ, ਫਰਮਾਇਆ ਕਿ ਘੜੀਐ ਸ਼ਬਦ ਸੱਚੀ ਟਕਸਾਲ। ਜਦੋਂ ਅਸੀਂ ਪੋਜ਼ਿਟਿਵ ਸ਼ਬਦ ਬੋਲਦੇ ਹਾਂ ਤਾਂ ਉਹ ਅਗਲੇ ਦੀ ਸ਼ਖਸੀਅਤ ਤੇ ਅਸਰ ਅੰਦਾਜ਼ ਹੁੰਦੇ ਆ। ਜਿਵੇਂ ਅਸੀਂ ਕਿਸੇ ਨੂੰ ਕਹੀਏ ਕਿ ਤੁਸੀਂ ਇਹ ਬਹੁਤ ਵਧੀਆ ਕੀਤਾ, ਇਹ ਕਹੀਏ ਕਿ ਤੁਸੀਂ ਬਹੁਤ ਵੱਡਾ ਉਪਕਾਰ ਕੀਤਾ, ਤਾਂ ਇਹਨਾਂ ਸ਼ਬਦਾਂ ਨਾਲ ਸਾਡੇ ਦਿਮਾਗ ਅੰਦਰ ਇਹ ਇਸ ਤਰ੍ਹਾਂ ਦੇ ਹਾਰਮੋਨਸ ਰਿਲੀਜ਼ ਹੁੰਦੇ ਆ ਜਿਨ੍ਹਾਂ ਨਾਲ ਸੁਣਨ ਵਾਲੇ ਨੂੰ ਖੁਸ਼ੀ ਮਿਲਦੀ ਹੈ। ਇਸ ਦੇ ਉਲਟ ਜੇਕਰ ਕਿਸੇ ਨੂੰ ਹੌਸਲਾ ਢਾਊ ਸ਼ਬਦ ਜਾਂ ਕੌੜੇ ਫਿੱਕੇ ਸ਼ਬਦ ਜਦੋਂ ਬੋਲੇ ਜਾਂਦੇ ਆ, ਤਾਂ ਇਹ ਸ਼ਬਦ ਜਿਹਦੇ ਲਈ ਬੋਲੇ ਜਾਂਦੇ ਆ ਉਹ ਸੁਣਨ ਵਾਲੇ ਦੇ ਅੰਦਰ ਨਿਰਾਸ਼ਾ ਪੈਦਾ ਹੁੰਦੀ ਹੈ। ਉਸ ਦਾ ਮਨ ਭਵਿੱਖ ਵਿੱਚ ਆਸ਼ਾਵਾਦੀ ਨਹੀਂ ਰਹਿੰਦਾ ਅਤੇ ਇਹ ਨਿਰਾਸ਼ਾ ਉਸ ਦੇ ਜੀਵਨ ਦੇ ਕੁਝ ਸਮੇਂ ਲਈ ਜਾਂ ਕੁਝ ਕਈ ਵਾਰ ਲੰਮੇ ਸਮੇਂ ਲਈ ਵੀ ਉਹਦੇ ਦਿਮਾਗ ਨੂੰ, ਉਹਦੇ ਮਨ ਨੂੰ ਅਸਰਅੰਦਾਜ਼ ਕਰਦੀ ਹੈ। ਆਪਣੇ ਘਰ ਵਿੱਚ ਕਦੇ ਵੀ ਗਲਤ ਸ਼ਬਦ ਨਾ ਬੋਲੋ। ਸ਼ਬਦਾਂ ਦੀ ਚੋਣ ਸੋਚ ਸਮਝ ਕੇ ਕਰੋ। ਆਪਣੀ ਬੋਲ ਬਾਣੀ ਆਸ਼ਾਵਾਦੀ ਰੱਖੋ, ਆਪਣੇ ਸ਼ਬਦ ਪੋਜ਼ਿਟਿਵ ਰੱਖੋ।
ਸਾਰੀ ਗੱਲਬਾਤ ਦਾ ਭਾਵ ਇਹ ਆ ਕਿ ਸ਼ਬਦ ਸਾਡੇ ਸਰੀਰ ਦੀ ਕੰਮ ਕਰਨ ਦੀ ਸਮਰੱਥਾ, ਸਾਡੇ ਮਨ ਅਤੇ ਸਾਡੀ ਪੂਰੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦੇ ਹਨ। ਸੋਚ ਵਿਚਾਰ ਟੀਵੀ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅੱਗੇ ਤੋਂ ਵੀ ਕੁਝ ਇਸ ਤਰ੍ਹਾਂ ਦੀਆਂ ਕੰਮ ਦੀਆਂ ਗੱਲਾਂ ਲੈ ਕੇ ਤੁਹਾਡੇ ਨਾਲ ਸਾਂਝ ਪਾਉਂਦੇ ਰਵਾਂਗੇ। ਸਾਡੀ ਕਾਮਨਾ ਹੈ ਕਿ ਤੁਸੀਂ ਤੇ ਤੁਹਾਡਾ ਸਾਰਾ ਪਰਿਵਾਰ ਤੰਦਰੁਸਤ ਰਵੇ, ਚੜ੍ਹਦੀਆਂ ਕਲਾਂ 'ਚ ਰਵੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।